ਅੱਜ ਜੋ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਉਸ ਨੂੰ ਸੁਣ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ ਕਿ ਕਿਵੇਂ ਇੱਕ ਸਰਕਾਰੀ ਨਿੱਜੀ ਕੰਪਨੀ ਨੇ Ambani ਦੀ ਰਾਤਾਂ ਦੀ ਨੀਂਦ ਉਡਾ ਕੇ ਰੱਖ ਦਿੱਤੀ ਹੈ ਤੇ ਭਾਰਤ ਦੇ ਲੋਕਾਂ ਨੇ ਇਹਨਾਂ ਵੱਡੀਆਂ ਕੰਪਨੀਆਂ ਨੂੰ ਅਲਵਿਦਾ ਕਹਿਣਾ ਸ਼ੁਰੂ ਕਰ ਦਿੱਤਾ ਹੈ। ਤਾਂ ਸੋਸ਼ਲ ਮੀਡੀਆ ਤੇ ਰੱਜ ਕੇ Ambani ਦੇ ਲਾਣੇ ਨੂੰ ਲਾਹਨਤਾਂ ਪਾਈਆਂ ਜਾ ਰਹੀਆਂ ਨੇ। ਕੁਝ ਹੀ ਦਿਨਾਂ 'ਚ ਲੋਕਾਂ ਨੇ ਸਾਰੀ ਗੇਮ ਪਲਟ ਕੇ ਰੱਖ ਦਿੱਤੀ ਤੇ ਇਹਨਾਂ ਕੰਪਨੀਆਂ ਨੂੰ ਹੁਣ ਕਰੋੜਾਂ ਰੁਪਏ ਦਾ ਘਾਟਾ ਝੱਲਣਾ ਪੈ ਰਿਹਾ ਹੈ। ਦੱਸ ਦਈਏ ਕਿ ਲੰਘੇ ਤਿੰਨ ਜੁਲਾਈ ਤੋਂ ਦੇਸ਼ ਦੀਆਂ ਤਿੰਨ ਵੱਡੀਆਂ ਪ੍ਰਾਈਵੇਟ ਟੈਲੀਕਾਮ ਕੰਪਨੀਆਂ jio, Airtel ਅਤੇ vodafon idea ਨੇ ਆਪਣੇ ਰੀਚਾਰਜ ਪਲਾਨ ਮਹਿੰਗੇ ਕਰ ਦਿੱਤੇ ਨੇ। ਇਹਨਾਂ ਤਿੰਨਾਂ ਕੰਪਨੀਆਂ ਦੇ ਪਲਾਨ 'ਚ ਕਰੀਬ ਪੱਚੀ ਫੀਸਦੀ ਦਾ ਵਾਧਾ ਦੇਖਣ ਨੂੰ ਮਿਲਿਆ ਹੈ। ਪ੍ਰਾਈਵੇਟ ਕੰਪਨੀਆਂ ਦੇ ਰੀਚਾਰਜ ਪਲਾਨ ਮਹਿੰਗੇ ਹੋਣ ਤੋਂ ਬਾਅਦ ਇੰਜ ਲੱਗਦਾ ਹੈ ਜਿਵੇਂ B S N L ਦੇ ਲਈ ਚੰਗੇ ਦਿਨ ਆ ਗਏ ਨੇ। B S N L ਪ੍ਰਤੀ ਲੋਕਾਂ ਦਾ ਕਰੇਜ਼ ਵੱਧਦਾ ਜਾ ਰਿਹਾ ਹੈ। B S N L social media ਤੇ ਹਰ ਰੋਜ਼ ਟ੍ਰੈਂਡ ਕਰ ਰਿਹਾ ਹੈ ਤੇ ਲੋਕ ਪ੍ਰਾਈਵੇਟ ਕੰਪਨੀਆਂ ਦੇ ਬਾਈਕਾਟ ਦੀ ਮੰਗ ਕਰਦੇ ਨਜ਼ਰ ਆ ਰਹੇ ਨੇ। Airtel, jio ਅਤੇ vodafon idea ਦੇ ਪਲਾਨ ਮਹਿੰਗੇ ਹੋਣ ਤੋਂ ਬਾਅਦ ਕੁਝ ਸਰਕਲਾਂ ਦੇ ਵਿੱਚ B S N L SIM ਦੀ ਵਿਕਰੀ ਤਿੰਨ ਗੁਣਾ ਵੱਧ ਗਈ ਹੈ। ਇਸ ਤੋਂ ਇਲਾਵਾ ਲੱਖਾਂ ਯੂਜ਼ਰਸ ਨੇ ਆਪਣੇ ਸਿਮ B S N L ਦੇ ਵਿੱਚ port ਕੀਤੇ ਨੇ। ਤੇ ਕਈ ਰਿਪੋਰਟਾਂ ਦੇ ਮੁਤਾਬਕ ਜਦੋਂ ਤੋਂ ਪ੍ਰਾਈਵੇਟ ਟੈਲੀਕਾਮ ਕੰਪਨੀਆਂ ਦੇ ਰੀਚਾਰਜ ਪਲਾਨ ਮਹਿੰਗੇ ਹੋਏ ਨੇ, ਉਦੋਂ ਤੋਂ ਹੀ B S N L SIM ਦੀ ਵਿਕਰੀ ਤਿੰਨ ਗੁਣਾ ਵੱਧ ਗਈ ਹੈ। ਇਸ ਤੋਂ ਇਲਾਵਾ B S N L 'ਚ ਪੋਰਟੇਬਿਲਟੀ ਵੀ ਢਾਈ ਗੁਣਾ ਵੱਧ ਗਈ ਹੈ। ਤੇ ਰਿਪੋਰਟ ਦੇ ਮੁਤਾਬਕ ਬਿਹਾਰ, ਝਾਰਖੰਡ ਸਰਕਲ ਦੇ ਧਨਬਾਦ 'ਚ ਹਰ ਰੋਜ਼ ਪੰਜ ਸੌ B S N L SIM ਵੇਚੇ ਜਾ ਰਹੇ ਨੇ। ਪਿਛਲੇ ਮਹੀਨੇ ਇਹ ਅੰਕੜਾ ਰੋਜ਼ਾਨਾ ਡੇਢ ਸੌ ਸੀ। ਇਸ ਤੋਂ ਇਲਾਵਾ ਸਿਰਫ ਛੇ ਦਿਨਾਂ ਦੇ ਵਿੱਚ B S N L ਦੇ ਪੱਚੀ ਸੌ ਨਵੇਂ ਗਾਹਕ ਬਣੇ ਨੇ। ਇੱਕ ਹੋਰ ਰਿਪੋਰਟ ਦੇ ਮੁਤਾਬਕ ਰਾਜਸਥਾਨ 'ਚ ਸਿਰਫ ਇੱਕ ਮਹੀਨੇ 'ਚ ਇੱਕ ਲੱਖ ਇਕਾਹਠ ਹਜ਼ਾਰ ਤਰਾਸੀ ਲੋਕ B S N L ਦੇ ਨਾਲ ਜੁੜੇ ਨੇ। ਇਸ ਸਮੇਂ ਦੌਰਾਨ ਅਠਾਹਠ ਹਜ਼ਾਰ ਚਾਰ ਸੌ ਬਾਰਾਂ ਗਾਹਕਾਂ ਨੇ Airtel ਅਤੇ ਛੇ ਲੱਖ ਇੱਕ ਹਜ਼ਾਰ ਪੰਜ ਸੌ ਅੱਠ ਗਾਹਕਾਂ ਨੇ jio ਨੂੰ ਅਲਵਿਦਾ ਕਿਹਾ। ਤੁਹਾਨੂੰ ਦੱਸ ਦਈਏ ਕਿ B S N L ਦੀ ਫੋਰ ਜੀ ਸੇਵਾ ਅਗਲੇ ਮਹੀਨੇ ਦੇਸ਼ ਦੇ ਸਾਰੇ ਹਿੱਸਿਆਂ ਦੇ ਵਿੱਚ ਸ਼ੁਰੂ ਹੋ ਰਹੀ ਹੈ। ਸ਼ੁਰੂਆਤ 'ਚ ਗਾਹਕਾਂ ਨੂੰ ਮੁਫਤ ਫੋਰ ਜੀ ਸਿਮ ਕਾਰਡ ਮਿਲਣਗੇ। ਇਸ ਤੋਂ ਇਲਾਵਾ ਮੌਜੂਦਾ ਗਾਹਕਾਂ ਦੇ ਸਿਮ ਕਾਰਡਾਂ ਨੂੰ ਮੁਫਤ ਦੇ ਵਿੱਚ ਫੋਰ ਜੀ ਵਿੱਚ ਅਪਗ੍ਰੇਡ ਕੀਤਾ ਜਾਵੇਗਾ। ਤਾਂ B S N L ਨੇ ਹਾਲ ਹੀ ਦੇ ਵਿੱਚ ਤਾਮਿਲਨਾਡੂ ਦੇ ਇੱਕ ਜ਼ਿਲ੍ਹੇ ਦੇ ਵਿੱਚ ਫੋਰ ਜੀ ਲਾਂਚ ਕੀਤਾ ਹੈ। B S N L four G ਨਾਲ ਬਿਹਤਰ ਕਨੈਕਟੀਵਿਟੀ ਅਤੇ ਨੈਟਵਰਕ ਦਾ ਦਾਅਵਾ ਕੀਤਾ ਗਿਆ। B S N L ਦੇ ਫੋਰ ਜੀ ਇਸ ਲਾਂਚ ਦੇ ਨਾਲ ਨੋਚਿਲੀ, ਕੋਲਾਥੁਰ, ਪਲੀਪੇਟ ਅਤੇ ਪਨੋਰੀ ਵਰਗੇ ਖੇਤਰਾਂ ਨੂੰ ਫਾਇਦਾ ਹੋਵੇਗਾ। B S N L ਅਧਿਕਾਰੀਆਂ ਨੇ ਪੁਸ਼ਟੀ ਕੀਤੀ ਹੈ ਕਿ ਇਸ ਤੋਂ ਬਾਅਦ ਤਾਮਿਲਨਾਡੂ ਦੀ ਰਾਜਧਾਨੀ ਚੇਨਈ 'ਚ ਫੋਰ ਜੀ ਰੋਲ ਆਊਟ ਕੀਤਾ ਜਾਵੇਗਾ। ਅੱਜ ਜੋ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਉਸ ਨੂੰ ਸੁਣ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ ਕਿ ਕਿਵੇਂ ਇੱਕ ਸਰਕਾਰੀ ਨਿੱਜੀ ਕੰਪਨੀ ਨੇ Ambani ਦੀ ਰਾਤਾਂ ਦੀ ਨੀਂਦ ਉਡਾ ਕੇ ਰੱਖ ਦਿੱਤੀ ਹੈ ਤੇ ਭਾਰਤ ਦੇ ਲੋਕਾਂ ਨੇ ਇਹਨਾਂ ਵੱਡੀਆਂ ਕੰਪਨੀਆਂ ਨੂੰ ਅਲਵਿਦਾ ਕਹਿਣਾ ਸ਼ੁਰੂ ਕਰ ਦਿੱਤਾ ਹੈ। ਤਾਂ ਸੋਸ਼ਲ ਮੀਡੀਆ ਤੇ ਰੱਜ ਕੇ Ambani ਦੇ ਲਾਣੇ ਨੂੰ ਲਾਹਨਤਾਂ ਪਾਈਆਂ ਜਾ ਰਹੀਆਂ ਨੇ। ਕੁਝ ਹੀ ਦਿਨਾਂ 'ਚ ਲੋਕਾਂ ਨੇ ਸਾਰੀ ਗੇਮ ਪਲਟ ਕੇ ਰੱਖ ਦਿੱਤੀ ਤੇ ਇਹਨਾਂ ਕੰਪਨੀਆਂ ਨੂੰ ਹੁਣ ਕਰੋੜਾਂ ਰੁਪਏ ਦਾ ਘਾਟਾ ਝੱਲਣਾ ਪੈ ਰਿਹਾ ਹੈ। ਦੱਸ ਦਈਏ ਕਿ ਲੰਘੇ ਤਿੰਨ ਜੁਲਾਈ ਤੋਂ ਦੇਸ਼ ਦੀਆਂ ਤਿੰਨ ਵੱਡੀਆਂ ਪ੍ਰਾਈਵੇਟ ਟੈਲੀਕਾਮ ਕੰਪਨੀਆਂ jio, Airtel ਅਤੇ vodafon idea ਨੇ ਆਪਣੇ ਰੀਚਾਰਜ ਪਲਾਨ ਮਹਿੰਗੇ ਕਰ ਦਿੱਤੇ ਨੇ। ਇਹਨਾਂ ਤਿੰਨਾਂ ਕੰਪਨੀਆਂ ਦੇ ਪਲਾਨ 'ਚ ਕਰੀਬ ਪੱਚੀ ਫੀਸਦੀ ਦਾ ਵਾਧਾ ਦੇਖਣ ਨੂੰ ਮਿਲਿਆ ਹੈ। ਪ੍ਰਾਈਵੇਟ ਕੰਪਨੀਆਂ ਦੇ ਰੀਚਾਰਜ ਪਲਾਨ ਮਹਿੰਗੇ ਹੋਣ ਤੋਂ ਬਾਅਦ ਇੰਜ ਲੱਗਦਾ ਹੈ ਜਿਵੇਂ B S N L ਦੇ ਲਈ ਚੰਗੇ ਦਿਨ ਆ ਗਏ ਨੇ। B S N L ਪ੍ਰਤੀ ਲੋਕਾਂ ਦਾ ਕਰੇਜ਼ ਵੱਧਦਾ ਜਾ ਰਿਹਾ ਹੈ। B S N L social media ਤੇ ਹਰ ਰੋਜ਼ ਟ੍ਰੈਂਡ ਕਰ ਰਿਹਾ ਹੈ ਤੇ ਲੋਕ ਪ੍ਰਾਈਵੇਟ ਕੰਪਨੀਆਂ ਦੇ ਬਾਈਕਾਟ ਦੀ ਮੰਗ ਕਰਦੇ ਨਜ਼ਰ ਆ ਰਹੇ ਨੇ। Airtel, Jio ਅਤੇ vodafon idea ਦੇ ਪਲਾਨ ਮਹਿੰਗੇ ਹੋਣ ਤੋਂ ਬਾਅਦ ਕੁਝ ਸਰਕਲਾਂ ਦੇ ਵਿੱਚ B S N L SIM ਦੀ ਵਿਕਰੀ ਤਿੰਨ ਗੁਣਾ ਵੱਧ ਗਈ ਹੈ। ਇਸ ਤੋਂ ਇਲਾਵਾ ਲੱਖਾਂ ਯੂਜ਼ਰਸ ਨੇ ਆਪਣੇ ਸਿਮ B S N L ਦੇ ਵਿੱਚ port ਕੀਤੇ ਨੇ। ਤੇ ਕਈ ਰਿਪੋਰਟਾਂ ਦੇ ਮੁਤਾਬਕ ਜਦੋਂ ਤੋਂ ਪ੍ਰਾਈਵੇਟ ਟੈਲੀਕਾਮ ਕੰਪਨੀਆਂ ਦੇ ਰੀਚਾਰਜ ਪਲਾਨ ਮਹਿੰਗੇ ਹੋਏ ਨੇ, ਉਦੋਂ ਤੋਂ ਹੀ B S N L SIM ਦੀ ਵਿਕਰੀ ਤਿੰਨ ਗੁਣਾ ਵੱਧ ਗਈ ਹੈ। ਇਸ ਤੋਂ ਇਲਾਵਾ B S N L 'ਚ ਪੋਰਟੇਬਿਲਟੀ ਵੀ ਢਾਈ ਗੁਣਾ ਵੱਧ ਗਈ ਹੈ। ਤੇ ਰਿਪੋਰਟ ਦੇ ਮੁਤਾਬਕ ਬਿਹਾਰ, ਝਾਰਖੰਡ ਸਰਕਲ ਦੇ ਧਨਬਾਦ 'ਚ ਹਰ ਰੋਜ਼ ਪੰਜ ਸੌ B S N L SIM ਵੇਚੇ ਜਾ ਰਹੇ ਨੇ। ਪਿਛਲੇ ਮਹੀਨੇ ਇਹ ਅੰਕੜਾ ਰੋਜ਼ਾਨਾ ਡੇਢ ਸੌ ਸੀ। ਇਸ ਤੋਂ ਇਲਾਵਾ ਸਿਰਫ ਛੇ ਦਿਨਾਂ ਦੇ ਵਿੱਚ B S N L ਦੇ ਪੱਚੀ ਸੌ ਨਵੇਂ ਗਾਹਕ ਬਣੇ ਨੇ। ਇੱਕ ਹੋਰ ਰਿਪੋਰਟ ਦੇ ਮੁਤਾਬਕ ਰਾਜਸਥਾਨ 'ਚ ਸਿਰਫ ਇੱਕ ਮਹੀਨੇ 'ਚ ਇੱਕ ਲੱਖ ਇਕਾਹਠ ਹਜ਼ਾਰ ਤਿਰਾਸੀ ਲੋਕ B S N L ਦੇ ਨਾਲ ਜੁੜੇ ਨੇ। ਇਸ ਸਮੇਂ ਦੌਰਾਨ ਅਠਾਹਠ ਹਜ਼ਾਰ ਚਾਰ ਸੌ ਬਾਰਾਂ ਗਾਹਕਾਂ ਨੇ Airtel ਅਤੇ ਛੇ ਲੱਖ ਇੱਕ ਹਜ਼ਾਰ ਪੰਜ ਸੌ ਅੱਠ ਗਾਹਕਾਂ ਨੇ Jio ਨੂੰ ਅਲਵਿਦਾ ਕਿਹਾ। ਤੁਹਾਨੂੰ ਦੱਸ ਦਈਏ ਕਿ B S N L ਦੀ ਫੋਰ ਜੀ ਸੇਵਾ ਅਗਲੇ ਮਹੀਨੇ ਦੇਸ਼ ਦੇ ਸਾਰੇ ਹਿੱਸਿਆਂ ਦੇ ਵਿੱਚ ਸ਼ੁਰੂ ਹੋ ਰਹੀ ਹੈ। ਸ਼ੁਰੂਆਤ 'ਚ ਗਾਹਕਾਂ ਨੂੰ ਮੁਫਤ ਫੋਰ ਜੀ ਸਿਮ ਕਾਰਡ ਮਿਲਣਗੇ। ਇਸ ਤੋਂ ਇਲਾਵਾ ਮੌਜੂਦਾ ਗਾਹਕਾਂ ਦੇ ਸਿਮ ਕਾਰਡਾਂ ਨੂੰ ਮੁਫਤ ਦੇ ਵਿੱਚ ਫੋਰ ਜੀ ਵਿੱਚ ਅਪਗ੍ਰੇਡ ਕੀਤਾ ਜਾਵੇਗਾ। ਤਾਂ B S N L ਨੇ ਹਾਲ ਹੀ ਦੇ ਵਿੱਚ ਤਾਮਿਲਨਾਡੂ ਦੇ ਇੱਕ ਜ਼ਿਲ੍ਹੇ ਦੇ ਵਿੱਚ ਫੋਰ ਜੀ ਲਾਂਚ ਕੀਤਾ ਹੈ। B S N L four G ਨਾਲ ਬਿਹਤਰ ਕਨੈਕਟੀਵਿਟੀ ਅਤੇ ਨੈਟਵਰਕ ਦਾ ਦਾਅਵਾ ਕੀਤਾ ਗਿਆ। B S N L ਦੇ ਫੋਰ ਜੀ ਇਸ ਲਾਂਚ ਦੇ ਨਾਲ ਨੋਚਿਲੀ, ਕੋਲਾਥੁਰ, ਪਲੀਪੇਟ ਅਤੇ ਪਨੋਰੀ ਵਰਗੇ ਖੇਤਰਾਂ ਨੂੰ ਫਾਇਦਾ ਹੋਵੇਗਾ। B S N L ਅਧਿਕਾਰੀਆਂ ਨੇ ਪੁਸ਼ਟੀ ਕੀਤੀ ਹੈ ਕਿ ਇਸ ਤੋਂ ਬਾਅਦ ਤਾਮਿਲਨਾਡੂ ਦੀ ਰਾਜਧਾਨੀ ਚੇਨਈ 'ਚ ਫੋਰ ਜੀ ਰੋਲ ਆਊਟ ਕੀਤਾ ਜਾਵੇਗਾ।